Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਗੁਰੂ ਕੀ ਰਸੋਈ ਖੈਰੜ ਅੱਛਰੋਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਗੁਰੂ ਕੀ ਰਸੋਈ ਖੈਰੜ ਅੱਛਰੋਵਾਲ ਵਿਖੇ ਜੋ 13 ਅਕਤੂਬਰ ਤੋਂ 17 ਅਕਤੂਬਰ ਤੱਕ ਗੁਰਮਤਿ ਮੁਕਾਬਲੇ ਕਰਵਾਏ ਜਾ ਰਹੇ ਨੇ। ਇਹਨਾਂ ਗੁਰਮਤਿ ਮੁਕਾਬਲਿਆਂ ਦੀ ਸ਼ੁਰੂਆਤ ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਗਏ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ। ਉਪਰੰਤ ਗੁਰਮਤਿ ਮੁਕਾਬਲੇ ਸ਼ੁਰੂ ਕੀਤੇ ਗਏ, ਜਿਸ ਵਿੱਚ 9 ਸਾਲ ਅਤੇ 18 ਸਾਲ ਦੇ ਵਿਦਿਆਰਥੀ ਦੇ ਸਿੱਖੀ ਇਤਿਹਾਸ ਨਾਲ ਸੰਬੰਧਿਤ ਸਵਾਲ ਜਵਾਬ, ਕੁਆਲੀਫਾਈ ਲਿਖਤੀ ਮੁਕਾਬਲੇ ਕਰਵਾਏ ਗਏ ਤੇ ਜਿਸ ਵਿੱਚ ਦੇਸ਼ ਭਰ ਤੋਂ 106 ਵਿਦਿਆਰਥੀਆਂ ਨੇ ਭਾਗ ਲਿਆ। ਸੋ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਕੁਲਵੰਤ ਸਿੰਘ ਗਿੱਲ ਅਤੇ ਸਮੂਹ ਪ੍ਰਬੰਧਕਾਂ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਸਾਲ ਜੇਤੂ ਬੱਚਿਆਂ ਨੂੰ ਦਿੱਤੀ ਜਾਣ ਵਾਲੀ ਰਾਸ਼ੀ ਵਿੱਚ ਕਾਫੀ ਵਾਧਾ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹਨਾਂ ਮੁਕਾਬਲਿਆਂ ਵਿੱਚ 3 ਸਾਲ ਤੋਂ 9 ਸਾਲ ਦੇ ਬੱਚਿਆਂ ਲਈ ਨਿਤਨੇਮ ਦੀਆਂ ਸੱਤ ਬਾਣੀਆਂ, 9 ਤੋਂ 18 ਸਾਲ ਲਈ ਸ੍ਰੀ ਸੁਖਮਨੀ ਸਾਹਿਬ, ਸ਼ਲੋਕ ਮਹੱਲਾ, ਆਸਾ ਦੀ ਵਾਰ, ਨਿਤਨੇਮ ਦੀਆਂ ਬਾਣੀਆਂ, ਕਵੀਸ਼ਰੀ, ਗੁਰਬਾਣੀ ਕੀਰਤਨ ਅਤੇ ਸਿੱਖੀ ਇਤਿਹਾਸ ਸੰਬੰਧੀ ਸਵਾਲ ਜਵਾਬ ਦੇ ਮੁਕਾਬਲੇ ਕਰਵਾਏ ਜਾ ਰਹੇ ਹਨ। ਸੰਸਥਾ ਵੱਲੋਂ ਹਰ ਮੁਕਾਬਲੇ ਵਿੱਚ ਭਾਗ ਲੈਣ ਵਾਲੇ ਪਹਿਲੇ 10 ਨੰਬਰ ਤੇ ਆਉਣ ਵਾਲੇ ਵਿਦਿਆਰਥੀਆਂ ਨੂੰ ਪਹਿਲਾ ਇਨਾਮ 1 ਲੱਖ ਤੇ ਦੂਜਾ ਇਨਾਮ 50,000 ਤੇ ਤੀਜਾ ਇਨਾਮ 25,000, ਚੌਥਾ ਇਨਾਮ 15,000, ਪੰਜਵਾਂ ਇਨਾਮ 12,000, ਛੇਵਾਂ ਇਨਾਮ 10,000, ਸੱਤਵਾਂ ਇਨਾਮ 8,000 ਤੇ ਨੌਵਾਂ ਇਨਾਮ 4,000, 10ਵਾਂ ਇਨਾਮ 2,000 ਰੁਪਏ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਸਾਰੇ ਮੁਕਾਬਲਿਆਂ ਵਿੱਚ ਭਾਗ ਲੈਣ ਵਾਲੇ ਬੱਚਿਆਂ ਵਿੱਚੋਂ ਟੈਲੈਂਟ ਦੇ ਆਧਾਰ ਤੇ ਇੱਕ ਬੱਚਾ ਚੁਣਿਆ ਜਾਵੇਗਾ, ਜਿਸ ਨੂੰ ਸਰਬ ਉੱਤਮ ਬੱਚਾ ਅਵਾਰਡ ਅਤੇ 5 ਲੱਖ ਰੁਪਏ ਦਾ ਇਨਾਮ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਦੂਰ ਤੋਂ ਆਉਣ ਵਾਲੇ ਵਿਦਿਆਰਥੀਆਂ ਦਾ ਰਹਿਣ ਅਤੇ ਖਾਣ ਪੀਣ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਆਓ ਅਸੀਂ ਦੇਖਦੇ ਹਾਂ ਅੱਜ ਦੂਜੇ ਦਿਨ ਦੇ ਗੁਰਮਤਿ ਮੁਕਾਬਲੇ ਦੀਆਂ ਕੁਝ ਲਾਈਵ ਤਸਵੀਰਾਂ। ਸੋ ਦੇਖਦੇ ਰਹੋ Sarab Dharam News channel. So video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਦੇਖਦੇ ਰਹੋ Sarab Dharam News channel. ਧੰਨਵਾਦ ਜੀ।
ਹਿੰਮਤੀ ਮਿਹਨਤੀ ਭਾਰਾ ਹੋਵੇ। ਲੋਹਾ ਲੈਂਦਾ ਹੈ ਮੁਸ਼ਕਲਾਂ ਨਾਲ ਜਿਹੜਾ, ਲੋਹਾ ਲੈਂਦਾ ਹੈ ਮੁਸ਼ਕਲਾਂ ਨਾਲ ਜਿਹੜਾ, ਰੋਸ਼ਨ ਉਸ ਦਾ ਜੱਗ ਤੇ ਸਿਤਾਰਾ ਹੋਵੇ। ਉਹ ਮੈਦਾਨ ਦੇ ਵਿੱਚ ਵੀ ਫਤਿਹ ਪਾਉਂਦਾ, ਜਿਹਦੀ ਜ਼ੁਬਾਨ ਤੇ ਫਤਿਹ ਦਾ ਨਾਅਰਾ ਹੋਵੇ,
ਜਿਹਦੀ ਜ਼ੁਬਾਨ ਤੇ ਫਤਿਹ ਦਾ ਨਾਅਰਾ ਹੋਵੇ।
ਤਾਂ ਆਓ ਇਸ ਫਤਿਹ ਦੇ ਨਾਅਰੇ ਨੂੰ ਕਰੀਏ ਬੁਲੰਦ। ਆਪਣੀ ਤੇ ਸਾਡੀ ਰਸਨਾ ਕਰੋ ਜੀ ਪਵਿੱਤਰ। ਗੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ।
ਤਾ ਕੋ ਬਿਘਨ ਨ ਕੋਊ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ।
ਖਾਲਸਾ ਜੀ, ਪੇਸ਼ ਕਰ ਰਹੇ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਪਿਆਰੀ ਮਹਾਰਾਣੀ, ਮਹਾਰਾਣੀ ਜਿੰਦ ਕੌਰ। ਸ਼ੇਰੇ ਪੰਜਾਬ ਦੇ ਤੁਰ ਜਾਣ ਵੇਲੇ ਜੋ ਮਹਾਰਾਣੀ ਜਿੰਦ ਕੌਰ ਨੇ ਵਰਲਾਪ ਕੀਤਾ, ਆਪਣੀਆਂ ਅੱਖਾਂ ਵਿੱਚੋਂ ਹੰਝੂ ਕੱਢ ਕੱਢ ਕੇ ਇਸ ਪੰਜਾਬ ਦੀ ਧਰਤੀ ਨੂੰ ਨਮ ਕੀਤਾ। ਕੌਣ ਸੀ ਮਹਾਰਾਣੀ ਜਿੰਦ ਕੌਰ? ਇਤਿਹਾਸ ਕਹਿੰਦਾ ਹੈ, ਸਰਦਾਰ ਮੰਨਾ ਸਿੰਘ ਔਲਖ, ਪਿੰਡ ਚਾੜ, ਤਹਿਸੀਲ ਜ਼ਫਰਵਾਲ ਔਰ ਜ਼ਿਲ੍ਹਾ ਸਿਆਲਕੋਟ ਦਾ ਰਹਿਣ ਵਾਲਾ ਸੀ। ਇਸ ਦੇ ਘਰ ਪੈਦਾ ਹੋਈ ਜਿੰਦ ਕੌਰ ਹਾਨਨਾਂ ਨਾਲ ਪੀਂਘਾਂ ਝੂਟਦੀ ਜਵਾਨ ਹੋਈ। ਇਸ ਦੇ ਹੁਸਨ ਦਾ ਸੂਰਜ ਚੜ੍ਹਦੇ ਸੂਰਜ ਨੂੰ ਮਾਤ ਪਾਉਣ ਲੱਗਾ। ਇਸ ਦੀਆਂ ਮੋਟੀਆਂ-ਮੋਟੀਆਂ ਅੱਖਾਂ ਵਿੱਚੋਂ ਮੁਹੱਬਤ ਦੇ ਸੁਪਨੇ ਉਤਰਨ ਲੱਗੇ। ਇਹ ਤਨਸੋਵਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਮਹਿਲਾਂ ਤੱਕ ਪਹੁੰਚੀਆਂ। ਸਰਦਾਰ ਜਵਾਲਾ ਸਿੰਘ ਵਿਚੋਲਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੁਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਣਿਆ ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਹੋਇਆ ਅਤੇ ਮਹਾਰਾਣੀ ਜਿੰਦ ਕੌਰ ਸ਼ੇਰੇ ਪੰਜਾਬ ਦੀ ਪਿਆਰੀ ਰਾਣੀ ਬਣ ਗਈ। ਇਹ ਖੁਸ਼ੀਆਂ ਬਹੁਤਾ ਚਿਰ ਨਾ ਰਹੀਆਂ। 27 ਜੂਨ 1839 ਈਸਵੀ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਇਸ ਜਹਾਨ ਨੂੰ ਅਲਵਿਦਾ ਕਹਿ ਤੁਰ ਗਏ। ਚੰਦ, ਸੂਰਜ, ਅੰਬਰ, ਤਾਰੇ ਸਭ ਰੋ ਰਹੇ ਸਨ। ਜਦ ਮਹਾਰਾਜਾ ਰਣਜੀਤ ਸਿੰਘ ਨੂੰ ਅੰਤਿਮ ਸੰਸਕਾਰ ਲਈ ਚਿਖਾ ਉੱਤੇ ਲਟਾਇਆ ਗਿਆ ਤਾਂ ਪੰਜਾਬੀ ਧਾਹਾਂ ਮਾਰ ਕੇ ਰੋਏ। ਵੱਡੇ ਪੁੱਤਰ ਖੜਕ ਸਿੰਘ ਨੇ ਜਦ ਚਿਖਾ ਨੂੰ ਲਾਂਬੂ ਲਾਇਆ ਤਾਂ ਜਾਣੋ ਸੰਸਾਰ ਸੁੰਨਾ ਹੋ ਗਿਆ। ਚੰਦਨ ਦੀ ਚਿਖਾ ਲਟ ਲਟ ਕਰਕੇ ਬਲ ਰਹੀ ਸੀ। ਉਸ ਵਕਤ ਮਹਾਰਾਣੀ ਜਿੰਦਾ ਦੀ ਹਾਲਤ ਬੜੀ ਅਜੀਬੋ-ਗਰੀਬ ਤੇ ਤਰਸਯੋਗ ਹੋ ਰਹੀ ਸੀ। ਇੱਕ ਪਾਸੇ ਉਹ ਆਪਣੇ ਪੁੱਤਰ ਦਲੀਪ ਨੂੰ ਤੱਕ ਰਹੀ ਸੀ, ਜਿਸ ਵੱਲ ਵੇਖ ਉਸ ਦਾ ਦਿਲ ਜਿਉਣ ਨੂੰ ਕਰ ਰਿਹਾ ਸੀ। ਦੂਜੇ ਪਾਸੇ ਆਪਣੇ ਪਤੀ ਦੀ ਬਲਦੀ ਹੋਈ ਚਿਖਾ ਵੱਲ ਵੇਖ ਉਸ ਦਾ ਦਿਲ ਮਰਨ ਨੂੰ ਕਰ ਰਿਹਾ ਸੀ। ਜੋ ਉਸ ਵਕਤ ਮਹਾਰਾਣੀ ਜਿੰਦਾ ਦੀ ਹਾਲਤ ਸੀ, ਆਓ ਤੱਕੀਏ ਕਵੀਸ਼ਰੀ ਰਾਹੀਂ, ਲਾਂਬੂ ਚਿਖਾ ਨੂੰ ਖੜਕ ਸਿੰਘ ਲਾਇਆ ਜਾ, ਰੂਪ ਚੰਦਨ ਨੇ ਅੱਗ ਦਾ ਵਟਾਇਆ ਜਾ।
ਲਾਂਬੂ ਚਿਖਾ ਨੂੰ ਖੜਕ ਸਿੰਘ ਲਾਇਆ ਜਾ, ਰੂਪ ਚੰਦਨ ਨੇ ਅੱਗ ਦਾ ਵਟਾਇਆ ਜਾ। ਲਾਂਬੂ ਚਿਖਾ ਨੂੰ ਖੜਕ ਸਿੰਘ ਲਾਇਆ ਜਾ, ਰੂਪ ਚੰਦਨ ਨੇ ਅੱਗ ਦਾ ਵਟਾਇਆ ਜਾ। ਨਾਂ ਲੈ ਕੇ ਜਿੰਦਾਂ ਨੇ ਵੈਣ ਪਾਇਆ ਜਾ ਤੇ ਹੰਝੂਆਂ ਦੀ ਲੱਗ ਗਈ ਝੜੀ। ਕੋਲ ਖੜ ਕੇ, ਖੜ ਕੇ ਜਿੰਦਾਂ ਨੇ ਧਾਹਾਂ ਮਾਰੀਆਂ, ਮੱਚੀ ਜਦੋਂ ਸ਼ੇਰ ਦੀ ਮੜ੍ਹੀ, ਮੱਚੀ ਜਦੋਂ ਸ਼ੇਰ ਦੀ ਮੜ੍ਹੀ।
ਕੌਣ ਮੇਟ ਸਕੇ ਲਿਖੀ ਤਕਦੀਰ ਨੂੰ ਪੈਂਦਾ ਮੰਨਣਾ ਏ ਹੁਕਮ ਅਖੀਰ ਨੂੰ, ਕੌਣ ਮੇਟ ਸਕੇ ਲਿਖੀ ਤਕਦੀਰ ਨੂੰ? ਪੈਂਦਾ ਮੰਨਣਾ ਏ ਹੁਕਮ ਅਖੀਰ ਨੂੰ। ਰੋਕ ਸਕੀ ਨਾ ਨੈਣਾਂ ਚੋਂ ਜਿੰਦਾ ਨੀਰ ਨੂੰ, ਤੇ ਮੁਖੜੇ ਨੂੰ ਧੋਣ ਲੱਗ ਪਈ। ਛਾਤੀ ਲਾ ਲਿਆ, ਲਾ ਲਿਆ, ਛਾਤੀ ਲਾ ਲਿਆ ਦਲੀਪ ਪੁੱਤ ਸੋਹਲ ਨੂੰ, ਦਿਲਾਸਾ ਦੇ ਕੇ ਰੋਣ ਲੱਗ ਪਈ, ਦਿਲਾਸਾ ਦੇ ਕੇ ਰੋਣ ਲੱਗ ਪਈ।
ਗੱਲਾਂ ਦਿਲ ਦੀਆਂ ਦਿਲ ਵਿੱਚ ਰਹਿ ਗਈਆਂ, ਆਸਾਂ ਮਿੱਟੀ ਦੇ ਮਨਾਰੇ ਵਾਂਗੂ ਢਹਿ ਗਈਆਂ।
ਵਾਹਿਗੁਰੂ ਜੀ ਕੀ ਫਤਿਹ। ਗੋਬਿੰਦਾ ਗੋਬਿੰਦਾ ਗੁਰੂ ਗੋਬਿੰਦਾ ਗੋਬਿੰਦਾ, ਗੋਬਿੰਦਾ ਗੋਬਿੰਦਾ ਗੁਰੂ ਗੋਬਿੰਦਾ ਗੋਬਿੰਦਾ। ਪੂਰੇ ਇਲਾਹੀ ਸੰਤ ਸਿਪਾਹੀ, ਗਰੀਬ ਨਿਵਾਜ ਤੇ ਵਰਨ ਸ਼ਾਹੀ। ਗੋਬਿੰਦਾ ਗੋਬਿੰਦਾ ਗੁਰੂ ਗੋਬਿੰਦਾ ਗੋਬਿੰਦਾ, ਗੋਬਿੰਦਾ ਗੋਬਿੰਦਾ ਗੁਰੂ ਗੋਬਿੰਦਾ ਗੋਬਿੰਦਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ।
ਭੈਣ ਜੀ, ਕੀ ਨਾਮ ਜੀ ਆਪਣਾ?
ਜੀ, ਮੇਰਾ ਨਾਮ ਹੈ ਸੋਨਪ੍ਰੀਤ ਕੌਰ।
ਇਹ ਕਿਸ ਸਥਾਨ ਤੋਂ ਆਏ ਜੀ?
ਅਸੀਂ ਆਏ ਆ ਫੂਲ ਖੁਰਦ ਰੋਪੜ, ਪਿੰਡ ਫੂਲ ਖੁਰਦ ਤੋਂ। ਉੱਥੇ ਗੁਰਦੁਆਰਾ ਸਿੰਘ ਸਭਾ ਪਿੰਡ ਫੂਲ ਖੁਰਦ ਵਿਖੇ ਅਸੀਂ ਬੱਚਿਆਂ ਨੂੰ ਤਿਆਰੀ ਕਰਵਾਉਂਦੇ ਆ। ਵੈਸੇ ਵੀ ਸਾਡੇ ਗੁਰਦੁਆਰਾ ਸਾਹਿਬ ਜਮਾਤ ਲੱਗਦੀ ਸੀ ਰੋਜ਼ਾਨਾ ਸਾਖੀ ਦੀ, ਤੇ ਉੱਥੇ ਬੱਚਿਆਂ ਨੂੰ ਤਿਆਰੀ ਕਰਾ ਕੇ ਬਹੁਤ ਵਧੀਆ ਉਪਰਾਲਾ। ਐਵੇਂ ਦੇ ਬੱਚਿਆਂ ਨੂੰ ਜੇ ਅਸੀਂ ਐਵੇਂ ਦੇ ਪ੍ਰਤੀਯੋਗਿਤਾਵਾਂ ਅਗਰ ਹੋਣਗੀਆਂ ਤਾਂ ਹੀ ਬੱਚੇ ਜੋ ਸਿੱਖ ਇਤਿਹਾਸ ਨਾਲ ਜੁੜਨਗੇ। ਜਿਵੇਂ ਅੱਜ ਸਵਾਲ ਜਵਾਬ ਮੁਕਾਬਲਾ ਹੋਇਆ, ਨਹੀਂ ਆਪਣੇ ਆਮ ਸਕੂਲਾਂ ਵਿੱਚ ਇਹ ਇਤਿਹਾਸ ਬੱਚਿਆਂ ਨੂੰ ਨਹੀਂ ਪੜ੍ਹਾਇਆ ਜਾਂਦਾ। ਠੀਕ ਹੈ, ਇਹ ਲੋੜ ਹੈ ਵੀ ਆਪਣੇ ਗੁਰੂ ਘਰਾਂ ਵਿੱਚ ਜਾਂ ਸਕੂਲਾਂ ਵਿੱਚ ਇਹ ਸ਼ੁਰੂ ਹੋਵੇ। ਹੁਣ ਜਿਵੇਂ ਸਕੂਲਾਂ ਦੇ ਬੱਚੇ ਆਏ ਨੇ, ਉੱਥੇ ਇਤਿਹਾਸ ਸਿਲੇਬਸ 'ਚੋਂ ਨਹੀਂ ਆ, ਪਰ ਉਹਨਾਂ ਨੂੰ ਤਿਆਰੀ ਕਰਕੇ ਲੈ ਕੇ ਆਏ। ਇਸ ਤਰ੍ਹਾਂ ਬੱਚੇ ਆਏ ਨੇ, ਬਹੁਤ ਵਧੀਆ ਸਵਾਲ ਜਵਾਬ ਮੁਕਾਬਲਾ, ਇਤਿਹਾਸ ਬੱਚਿਆਂ ਨੇ ਪੜ੍ਹਿਆ ਬੜੇ ਚਾਅ ਨਾਲ, ਤੇ ਬਾਕੀ ਕਵਿਸ਼ਰੀ ਮੁਕਾਬਲਾ ਵਿੱਚ ਵੀ ਬੱਚਿਆਂ ਨੇ ਭਾਗ ਲਿਆ ਤੇ ਬੜਾ ਵਧੀਆ, ਬਹੁਤ ਵਧੀਆ ਤਿਆਰੀ ਕਰਕੇ ਬੱਚੇ ਸਾਰੀ ਟੀਮਾਂ ਆ ਰੱਖੀਆਂ ਨੇ। 50-60 ਦੇ ਕਰੀਬ ਕਹਿੰਦੇ ਟੀਮਾਂ ਨੇ ਭਾਗ ਲਿਆ। ਬਹੁਤ ਹੀ ਆਨੰਦ ਬੱਝਾ ਹੈ। ਬਹੁਤ ਬਹੁਤ ਧੰਨਵਾਦ ਗੁਰੂ ਕੀ ਰਸੋਈ ਸੰਸਥਾ ਵਾਲਿਆਂ ਦਾ, ਜਿਨ੍ਹਾਂ ਦਾ ਇੰਨਾ ਵਧੀਆ ਉਪਰਾਲਾ ਹੈ। ਦੇਖੋ, ਹਰ ਤਰ੍ਹਾਂ ਦਾ ਪ੍ਰਬੰਧ ਹੈ ਜੀ, ਪਾਣੀ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ। ਮਹਾਰਾਜ ਦੀ ਬਹੁਤ ਕਿਰਪਾ ਹੈ, ਚੜ੍ਹਦੀ ਕਲਾ ਵਿੱਚ ਇਹ ਜਿਹੜਾ ਸਮਾਗਮ ਹੈ ਹੋ ਰਿਹਾ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨੀ ਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨੀ ਮਾਣਿਆਂ ਦਾ ਮਾਣ। ਮਾਇਆ ਦੇ ਪੁਲਾਂ ਦੇ ਵਿੱਚ ਆਣ ਕੇ ਭੁੱਲ ਗਏ ਅਸੀਂ ਤੇਰੇ ਨਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ, ਕਸਮ ਆ ਇਸ ਦੀ ਗੁਲਾਮ ਨੂੰ।
ਤੇ ਅੱਜ ਕਿਹੜੇ ਕਿਹੜੇ ਮੁਕਾਬਲੇ 'ਚ ਹਿੱਸਾ ਲਿਆ ਜੀ?
ਅੱਜ ਕੁਛ।
ਕਵੀਸ਼ਰੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਸੋਲ ਜਿੰਦਾਂ ਨੂੰ ਮੁਸੀਬਤਾਂ ਪੈ ਗਈਆਂ ਤੇ ਹੁਣ ਹਿੱਕ ਡਾਹ ਕੇ ਲੜੀ। ਕੋਲ ਖੜ ਕੇ ਖੜ ਕੇ ਜਿੰਦਾਂ ਨੇ ਤਾਹਾਂ ਮਾਰੀਆਂ, ਮੱਚੀ ਜਦੋਂ ਸ਼ੇਰ ਦੀ ਮੜੀ, ਮੱਚੀ ਜਦੋਂ ਸ਼ੇਰ ਦੀ ਮੜੀ।
ਕਹਿੰਦੇ ਡਾਢਿਆ ਤੂੰ ਕਹਿਰ ਕੀ ਗੁਜ਼ਾਰਿਆ, ਕੀਤੀ ਵਿਧਵਾ ਜਵਾਨੀ ਲੋੜਾ ਮਾਰਿਆ। ਮੈਥੋਂ ਜਾਣਾ ਇੰਨਾ ਦੁੱਖ ਨਾ ਸਹਾਰਿਆ, ਤੇ ਵਾਲ ਸਿਰੋਂ ਕੋਹਣ ਲੱਗ ਪਈ। ਛਾਤੀ ਲਾ ਲਿਆ, ਲਾ ਲਿਆ, ਛਾਤੀ ਲਾ ਲਿਆ ਦਲੀਪ ਪੁੱਤ ਸੋਹਲ ਨੂੰ, ਦਿਲਾਸਾ ਦੇ ਕੇ ਰੋਣ ਲੱਗ ਪਈ, ਦਿਲਾਸਾ ਦੇ ਕੇ ਰੋਣ ਲੱਗ ਪਈ।
ਹਾਲੇ ਰੱਜ ਕੇ ਨੀ ਵੇਖੇ ਸੁੱਖ ਮਾਣ ਕੇ, ਦੁੱਖਾਂ ਘੇਰ ਲਈ ਸੁੱਖਾਂ ਦੇ ਵਿੱਚ ਆਣ ਕੇ। ਰਾਣੀ ਕਰਦੀ ਕੱਖਾਂ ਤੋਂ ਹੌਲੀ ਛਾਣ ਕੇ, ਤੇ ਮੱਥੇ ਵਾਲੀ ਰੇਖ ਨਾ ਸੜੀ। ਕੋਲ ਖੜ ਕੇ ਖੜ ਕੇ ਜਿੰਦਾਂ ਨੇ ਤਾਹਾਂ ਮਾਰੀਆਂ, ਮੱਚੀ ਜਦੋਂ ਸ਼ੇਰ ਦੀ ਮੜੀ, ਮੱਚੀ ਜਦੋਂ ਸ਼ੇਰ ਦੀ ਮੜੀ।
ਸਭ ਤੋਂ ਪਹਿਲਾਂ ਤੇ Sarab Dharam News ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਪ੍ਰਧਾਨ ਜੀ, ਗੁਰੂ ਕੀ ਰਸੋਈ ਵਿਖੇ ਗੁਰਮਤਿ ਮੁਕਾਬਲੇ ਕਰਵਾਏ ਜਾ ਰਹੇ ਆ, ਅੱਜ ਕਿਸ ਸੰਬੰਧੀ ਕਰਵਾਏ ਗਏ?
ਹਾਂਜੀ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਆਪ ਜੀ ਦੇ ਚੈਨਲ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਆਪ ਜੀ ਸਾਡਾ ਇਹ ਜੋ ਸਮਾਗਮ ਚੱਲ ਰਿਹਾ, ਇਸ ਨੂੰ ਕਵਰ ਕਰਨ ਦੇ ਲਈ ਪਹੁੰਚੇ ਆ। ਤੇ ਇਹ ਭਾਜੀ ਜਿਹੜੇ ਮੁਕਾਬਲੇ ਚੱਲ ਰਹੇ, ਜੋ ਆਪਾਂ 13 ਤੋਂ 17 ਅਕਤੂਬਰ ਤਰੀਕ ਰੱਖੀ ਸੀ, ਜਿਸ ਦੇ ਵਿੱਚ ਗੁਰਬਾਣੀ ਕੀਰਤਨ, ਗੁਰਬਾਣੀ ਕੰਠ, ਸਵਾਲ ਜਵਾਬ ਤੇ ਕਵੀਸ਼ਰੀ ਦੇ ਮੁਕਾਬਲੇ ਹੋਣੇ ਸਨ। ਤੇ ਉਹਨਾਂ ਦਾ ਅੱਜ ਸਵਾਲ ਜਵਾਬ ਜਿਹੜੇ ਸੀ ਦੋਨੇ ਵਰਗ, ਛੋਟੇ ਬੱਚਿਆਂ ਦਾ ਤੇ ਵੱਡੇ ਬੱਚਿਆਂ ਦਾ, ਉਹਨਾਂ ਦਾ ਫਾਈਨਲ ਰਾਊਂਡ ਅੱਜ ਕਰਵਾਏ ਗਏ ਆ। ਤੇ ਉਸ ਦੇ ਨਾਲ ਕਵੀਸ਼ਰੀ ਦੇ ਜਿਹੜੇ ਅੱਜ ਕੁਆਲੀਫਾਈ ਰਾਊਂਡ ਜਿਹੜੇ ਉਹ ਕਰਵਾਏ ਗਏ।
ਤੇ ਪ੍ਰਧਾਨ ਜੀ, ਕੱਲ੍ਹ ਨੂੰ ਕਿਸ ਕਰਵਾਏ ਜਾਣਗੇ?
ਕੱਲ ਹੈਗੇ ਆ ਜੀ ਗੁਰਬਾਣੀ ਕੀਰਤਨ ਦਾ ਕੁਆਲੀਫਾਈ ਰਾਊਂਡ ਆ ਤੇ ਉਸ ਦੇ ਨਾਲ ਵੱਡੇ ਬੱਚਿਆਂ ਦਾ ਗੁਰਬਾਣੀ ਕੰਠ ਦਾ ਜਿਹੜਾ ਕੁਆਲੀਫਾਈ ਰਾਊਂਡ ਆ, ਇਹ ਦੋ ਕੁਆਲੀਫਾਈ ਰਾਊਂਡ ਜਿਹੜੇ ਕੱਲ ਹੋਣਗੇ।
ਭਾਜੀ, ਲਾਸਟ ਤੇ ਜੋ 17 ਤਰੀਕ ਨੂੰ ਸਮਾਗਮ ਕਰਵਾਇਆ ਜਾ ਰਿਹਾ ਤੇ ਉਸ ਸੰਬੰਧੀ ਕੀ ਕੀ ਤਿਆਰੀਆਂ ਕੀਤੀਆਂ ਗਈਆਂ?
ਬਿਲਕੁਲ, ਇਹ ਤਾਂ ਸਭ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹੀ ਹੋ ਰਿਹਾ। ਗੁਰੂ ਸਾਹਿਬ ਨੇ ਆਪ ਅੰਗ ਸੰਗ ਹੋ ਕੇ ਆਪ ਆਪਣੀ ਰਹਿਮਤ ਦੇ ਨਾਲ ਸਾਰਾ ਜਿਹੜਾ ਇਹ ਕਾਰਜ ਕਰਵਾਉਣੇ ਆ ਤੇ ਉਹ ਪੂਰੀਆਂ ਤਿਆਰੀਆਂ ਜਿਹੜੀਆਂ ਸਾਡੇ ਵੱਲੋਂ ਮੁਕੰਮਲ ਆ ਤੇ ਬਾਕੀ ਗੁਰੂ ਸਾਹਿਬ ਜਾਣਦੇ ਆ, ਉਹ ਜਾਣੀ ਜਾਣੇ ਤੇ ਉਹ ਆਪ ਕਰਵਾਉਣੇ ਵਾਲੇ ਨੇ, ਆਪਣੇ ਜੋ ਸੇਵਾਵਾਂ ਆ ਉਹ ਆਪ ਲੈ ਲੈਣੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।